ਰਾਜਪੁਰੇ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਵੈਸੇ ਖਾਸੀਅਤ ਤਾਂ
ਐ ਨਾ ਕਹਦੀ ਡਾਂਗ ਲੈ ਆਉਣਗੇ ਸਾਰੇ ਜਾ ਕੇ ਰਾਜਪੁਰੇ ਦੇ ਨੇ।
ਸਟਰੀਟ ਫੂਡ ਅੱਛਾ ਹੈ, ਬਹੁਤ ਟੇਸਟੀ ਹੁੰਦਾ ਫੂਡ।
ਕੀ ਖਾਂਦੇ ਹੋ? ਫੂਡ 'ਚ ਕੀ ਵਧੀਆ ਲੱਗਦਾ ਜੀ?
ਸਾਰਾ ਕੁਝ ਫਾਸਟ ਫੂਡ।
ਮਤਲਬ ਮਾੜੀ ਨੀਤ ਹੈ ਜੀ।
ਹਾਂਜੀ।
ਅੱਛਾ, ਰੌਂਡੀ ਤੇ ਇਹਦੇ ਨਾਲ ਜਾਂਦਾ ਹੈ, ਉਹਦੇ ਨਾਲ ਫਿਰ ਕਿੱਥੇ ਜਾਂਦਾ ਹੈ?
ਉਹਦੇ ਨਾਲ ਤਾਂ ਬਸ।
ਓਏ ਬੱਸ ਦਾ ਮਤਲਬ ਕੀ ਗਏ? ਭਰਾ ਨਾਲ ਕਿੰਨੀ ਕੁ ਬੌਂਡਿੰਗ ਹੈ ਜੀ?
ਲੜਾਈ ਹੁੰਦੀ ਹੈ ਜ਼ਿਆਦਾਤਰ ਤਾਂ।
ਕਿਹੜੀ ਗੱਲ ਹੁੰਦੀ ਹੈ ਜੀ?
ਉਹ ਮੈਨੂੰ ਟੀਵੀ ਦਾ ਰਿਮੋਟ ਨਹੀਂ ਦਿੰਦਾ ਔਰ
ਦੂਜੀ ਲੜਾਈ ਜੀ?
ਮੈਨੂੰ ਚੀਜ਼ ਨਹੀਂ ਲਿਆ ਕੇ ਦਿੰਦਾ।
ਕਿੰਨਾ ਕੁ ਪੈਸਾ ਇਕੱਠਾ ਕਰਨਾ ਚਾਹੁੰਦਾ, ਮੈਨੂੰ ਐਂ ਦੱਸ। ਪਤਾ ਲੱਗਿਆ ਨਾ ਵੀ ਯਾਰ ਬਿਜ਼ਨਸਮੈਨ ਬੰਦਾ ਕਿੰਨਾ ਕੁ। ਇੱਕ ਤਾਂ ਪਹਿਲਾਂ ਮੂੰਹ ਤੇ ਮੈਂ ਹੱਥ ਮਾਰ ਦਿੰਦਾ ਯਾਰ, ਹੋਰ ਦੱਸ। ਕਦੋਂ ਸੋਚਿਆ ਮੈਰਿਜ ਦਾ, ਕਦੋਂ ਸੋਚਿਆ ਬਈ ਕਦੋਂ ਤੱਕ ਕਰਾਉਣੀ ਹੈ ਜੀ?
ਇਹ ਤਾਂ ਸੋਚਿਆ ਨਹੀਂ ਹੈਗਾ ਇਹ ਪਹਿਲਾਂ।
ਹੈਂ, ਦੇਖੀ ਦੇਖੀ, ਚਾਹਤੀ ਕਰਦਾ ਚਾਹਤੀ। ਠੀਕ ਹੈ, ਇੱਧਰ ਦੇਖ ਕੇ ਸਮਾਈਲ ਮਾਰਦੇ ਹੁਣ। ਆਪਦੀ ਬਹੂ ਨੂੰ ਐਂ ਕਰਦੇ ਕਿ ਚਾਹਤੀ। ਕਿੰਨਾ ਕਿੰਨਾ ਰੀਲਾਂ ਪਾਉਣੇ ਮੰਨ ਕੇ ਡੇਲੀ ਦੀਆਂ ਜੀ?
ਇੱਕ ਦੋ।
ਇੱਕ ਦੋ ਡੇਲੀ ਦਾ। ਆਈਡੀ ਕੀ ਹੈ ਜੀ? ਉਹ ਫੋਲੋਵਰ ਹੀ ਵਧਣਗੇ ਚੰਦਰੀਏ ਤੇਰੇ। ਕੁੜੀਆਂ ਦੇ ਫੋਲੋਵਰ ਛੇਤੀ ਵੱਧ ਨੇ ਐਜ਼ ਕੰਪੇਅਰ ਟੂ ਮੁੰਡਿਆਂ ਨਾਲ।
ਯੈਸ, ਬਿਲਕੁਲ।
ਐਗਰੀ ਹੋ ਜੀ? ਬਾਈ ਮੁੰਡੇ ਤੁਸੀਂ ਐਗਰੀ ਹੋ? ਦੇਖੋ ਰੀਲਾਂ ਮੈਂ ਵੀ ਬਣਾਉਣਾ ਜੀ ਨਾ, ਮੇਰੇ ਘੱਟ ਚੱਲਦੀਆਂ ਨੇ ਜੀ। ਬੜਾ ਤੁਸੀਂ ਬਣਾਓ, ਤੁਹਾਨੂੰ ਹੇਰੀ ਕਾਲੀ ਐਕਟਿਵ। ਕਿਹੜੀ ਕੰਟਰੀ ਸੋਚਦੇ ਹੋ ਬਾਈ?
ਮੈਂ ਪੰਜਾਬ ਜੀ।
ਚੰਗੀ ਗੱਲ ਆ, ਵਧੀਆ ਲੱਗਿਆ ਜੱਟਾ ਗੱਲਬਾਤ ਕਰਕੇ, ਮਿਹਰਬਾਨੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦਾ ਹੋ ਕੈਮਰੇ ਤੇ ਆਪਣੇ ਪਰਿਵਾਰ ਨੂੰ, ਕਿਸੇ ਹੋਰ ਮੈਂਬਰ ਨੂੰ ਜੀ?
ਬਸ ਜਿੰਦਾ ਰਹੋ ਬਸ ਸਾਰੇ।
ਉਹ ਜਿੰਦਾ ਤਾਂ ਸਾਰੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਵੀ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਸ਼ਹਿਰ ਆ ਮਿੱਤਰੋ ਜਿਹੜਾ ਰਾਜਪੁਰਾ, ਸੋ ਬਹੁਤ ਸਮਾਂ ਨਾਲ ਜਿਹੜੀ ਸਿੱਧੀ ਸ਼ੁਰੂਆਤ ਕਰਦੇ ਹਾਂ। ਪਹਿਲਾਂ ਜਿਹੜੇ ਇੰਸਟੀਚਿਊਟ ਦਾ ਨਾਮ ਹੈ ਬੱਚਿਆਂ ਤੋਂ ਬੁਲਾ ਦੇ, ਫਿਰ ਅਸੀਂ ਦੱਸਾਂਗੇ। ਸੋ ਪਹਿਲਾਂ ਬੋਲਣਾ ਵੀ ਇਕੱਲੇ ਮੁੰਡਿਆਂ ਨੇ ਤੇ ਫੇਰ ਬੋਲਣਾ
ਕੁੜੀਆਂ ਨੇ।
ਨਹੀਂ। ਨਹੀਂ, ਮੈਂ ਵੈਸੇ ਹੱਥ ਰੱਖੇ ਹੈ, ਮੇਰੇ ਹੱਥ ਇੱਧਰ ਨੂੰ ਆ ਗਏ ਸੀ, ਮੈਂ ਵੈਸੇ ਹੱਥ ਰੱਖ ਲਿਆ। ਸੋ ਫੇਰ ਭਈ ਬੋਲਣੀਆਂ ਕੁੜੀਆਂ। ਸੋ ਪਹਿਲਾਂ ਮੁੰਡੇ ਤੁਸੀਂ ਬੋਲਣਾ।
ਓਕੇ ਜੀ।
ਇੰਸਟੀਚਿਊਟ ਦਾ ਨਾਮ ਕੀ ਹੈ ਜੀ?
ਠੀਕ
ਵੈਰੀ ਗੁੱਡ। ਸੋ ਹੁਣ ਬੋਲਣਾ ਕੁੜੀਆਂ ਨੇ ਜੀ। ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਇਹ ਕਿੰਨੀ ਆਵਾਜ਼ ਸਫਾਈ ਹੈ, ਹੈ ਪਤਾ ਨਹੀਂ ਮੈਨੂੰ ਖੜਾ ਵੱਧ ਜੱਜਿਆ। ਸੋ ਭਾਈ ਥਿੰਕਸ ਇੰਸਟੀਚਿਊਟ ਹੈ ਜੀ, ਰਾਜਪੁਰੇ ਸ਼ਹਿਰ ਦੇ ਵਿੱਚ ਖੜੇ ਆ। ਸੋ ਬਹੁਤਾ ਸਮਾਂ ਨਾ ਲਾਉਂਦੇ, ਫਿਰ ਸਿੱਧਾ ਭਰਾ ਨਾਲ ਗੱਲ ਦੀ ਜਿਹੜੀ ਸ਼ੁਰੂਆਤ ਕਰਦੇ ਆ। ਸੋ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਬੜੇ ਵੀ ਖੜੇ ਹੋ ਜੀ?
ਸੁਖਵਿੰਦਰ ਸਿੰਘ ਜੀ,
ਸੁਖਵਿੰਦਰ ਸਿੰਘ ਬਾਈ, ਕਿੱਥੋਂ ਬਿਲੋਂਗ ਕਰਦੇ ਹੋ ਜੀ?
ਰਾਜਪੁਰਾ।
ਰਾਜਪੁਰੇ ਤੋਂ। ਆ ਜੇਬ 'ਚ ਪਹਿਲਾਂ ਕਿਹਨੂੰ ਸੈਟਿੰਗ ਕਰ ਲੈ। ਅੱਛਾ, ਫੋਨ ਪਾ ਰਿਹਾ ਸੀ। ਠੀਕ ਹੈ ਜੀ। ਕੀ ਕਰਦੇ ਕਿਉਂ ਵੈਸੇ ਬਈ ਇੱਥੇ ਦੀ?
ਵੈਸੇ ਤਾਂ ਜੀ ਸਟੱਡੀ ਜਿਵੇਂ ਸਪੀਕਿੰਗ ਦਾ, ਇੰਗਲਿਸ਼ ਦਾ।
ਚੰਗਾ, ਮਤਲਬ ਸਪੋਕਨ ਕਰਦੇ ਹੋ।
ਹਾਂਜੀ,
ਕਿਵੇਂ ਲੰਘ ਰਿਹਾ ਸਮਾਂ?
ਥੋੜਾ ਟਾਈਮ ਹੀ ਹੋਇਆ ਜੀ, ਓਪਨ ਕਰਦੇ ਹਾਂ। ਬੈਸਟ ਹੈ ਵੈਸੇ ਬਹੁਤ।
ਵਧੀਆ, ਯਾਰੀ ਮਿੱਤਰ ਤੇ ਵਧੀਆ ਬਣ ਗਏ ਸਾਰੇ?
ਹਾਂਜੀ। ਯਾਰ ਮਿੱਤਰ ਪਿੰਡ ਦੇ ਹੀ ਨਹੀਂ।
ਸਾਰੇ ਪਿੰਡ ਦੇ ਨੇ, ਵਧੀਆ ਬਣਦੇ ਉਹਨਾਂ ਨਾਲ?
ਹਾਂਜੀ, ਬਹੁਤ ਜ਼ਿਆਦਾ।
ਉਧਰ ਕਿਉਂ ਬੜਾ ਬੜਾ ਦੇਖਦਾ ਬਾਹਰ?
ਪਿੰਡ ਦੇ ਹੀ।
ਅੱਛਾ, ਪਿੰਡ ਵਾਲੇ ਉਹ ਨੇ, ਠੀਕ ਹੈ।
ਹਾਂਜੀ।
ਇਹ ਤੁਸੀਂ ਖੜੇ ਹੋ ਜਾਓ, ਬਰਾਬਰੀ ਖੜੇ ਹੋ ਜਾਓ ਮੇਰਾ ਵੀਰ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ।
ਖੜੇ ਹੋਇਓ।
ਹਾਂ, ਨਹੀਂ ਨਹੀਂ, ਗੱਲ ਤਾਂ ਹੀ ਕਰਨੀ ਹੈ, ਇਹ ਤਾਂ ਵੈਸੇ ਖੜੇ ਕੀਤੇ ਵੀ ਹੌਸਲਾ ਪੈ ਜਾਂਦਾ ਤੇ ਯਾਰ ਮਿੱਤਰ ਜਦੋਂ ਨਾਲ ਹੋਣ। ਇਹਦੀ ਬਾਈ ਦੀ ਖਾਸ ਗੱਲ ਕੀ ਲੱਗਦੀ ਹੈ?
ਹੈ ਜੀ ਮੇਰਾ ਯਾਰ ਮਿੱਤਰ ਸ਼ਾਸ਼ਾ।
ਨਹੀਂ, ਸ਼ਾਸ ਤਾਂ ਠੀਕ ਹੈ, ਆਹ ਕੀ ਸੀ ਨਾਲ ਓਏ?
ਸਪੋਰਟ ਆ।
ਅੱਛਾ, ਸਪੋਰਟ ਆ, ਠੀਕ ਹੈ। ਮੈਂ ਮਿੱਤਰੋ ਸੁਣ, ਇਹਦੀਆਂ ਬਾਈ ਦੇ ਕੋਈ ਤਿੰਨ ਖਾਸ ਗੱਲਾਂ ਸੀ, ਮੈਨੂੰ ਇਸ ਗੱਲੋਂ ਬੜਾ ਵਧੀਆ ਲੱਗਦਾ ਹੈ।
ਜਿੱਥੇ ਵੀ ਜਾਈਦਾ ਰੌਂਡੀ ਦੇ ਇਹਦੇ ਨਾਲ ਜਾਈਦਾ ਜੀ।
ਅੱਛਾ, ਰੌਂਡੀ ਤੇ ਇਹਦੇ ਨਾਲ ਜਾਂਦਾ ਹੈ, ਉਹਦੇ ਨਾਲ ਫਿਰ ਕਿੱਥੇ ਜਾਂਦਾ ਹੈ?
ਹਾਂਜੀ। ਉਹਦੇ ਨਾਲ ਤਾਂ ਬਸ।
ਓਏ ਬੱਸ ਦਾ ਮਤਲਬ ਕੀ ਓਏ? ਮੈਨੂੰ ਗੱਲ ਗੋਲ ਲੱਗਦੀ ਹੈ। ਨਹੀਂ ਯਾਰ, ਤਾਂ ਕਿਹੜਾ ਕਰਦੇ ਉਹ ਬਾਈ ਦੀ ਲੁੱਕ ਬੜੀ ਸੋਹਣੀ ਆ, ਸਰੀਰ ਸੋਹਣਾ ਬਣਾਇਆ। ਕੋਈ ਬਾਈ ਬਾਰੇ ਕੋਈ ਦੋ ਸ਼ਬਦ ਦੱਸ।
ਵਧੀਆ ਜੀ, ਬੈਸਟ ਆ, ਗੁੱਡ ਆ, ਸਿਹਤ ਹੱਡ ਵੇਖ ਲਓ।
ਹੈ? ਉਹ ਤਾਂ ਠੀਕ ਹੈ। ਕਦੇ ਆਪਦੇ ਆਪ ਤੇ ਨਹੀਂ ਸੋਚਿਆ ਵੀ ਮੋਟੀਵੇਟ ਹੋਇਆ ਮੈਂ ਦੇਖ ਕੇ?
ਹਾਂਜੀ,
ਕਦੇ ਪੁੱਛਿਆ ਵੀ ਬਾਈ ਤੇਰੀ ਡਾਈਟ ਡੂਟ ਕੀ ਆ, ਮੈਨੂੰ ਦੱਸ, ਮੈਂ ਵੀ ਮਾੜਾ ਮੋਟਾ
ਕਰਾਂਗੇ ਕੋਸ਼ਿਸ਼।
ਕਰੇਗਾ ਕੋਸ਼ਿਸ਼।
ਹਾਂਜੀ।
ਇਹਦੀ ਬਾਈ ਦੀ ਖਾਸ ਗੱਲ ਕੀ ਲੱਗਦੀ ਹੈ?
ਫਿੱਟ ਆ, ਵਧੀਆ ਆ, ਹਾਸੀ ਮਜ਼ਾਕ ਵਾਲਾ ਆ।
ਇਹ ਹਾਸੀ ਮਜ਼ਾਕ ਕਰਦਾ। ਤੁਸੀਂ ਕੀ ਕਰਦੇ ਹੋ ਫਿਰ?
ਆਪਾਂ ਵੀ ਫਨ ਹੀ ਕਰੀਦਾ ਜੀ।
ਸਾਰੇ ਭਰਾ ਖੁਸ਼ ਹੋ? ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਇਹ ਕਿਹੜੀ ਗੱਲ ਹੈ ਜਿਹੜੀ ਆਪਸ ਵਿੱਚ ਅੱਖਾਂ ਪਾ ਕੇ ਹੁੰਦੀ ਹੈ ਤੁਹਾਡੀ? ਚਲੋ ਜਿਉਂਦੇ ਬਸ ਰਹੋ, ਤਾੜੀਆਂ ਲਾਓ ਦੋਨਾਂ ਭਰਾਵਾਂ ਲਈ। ਵਧੀਆ ਲੱਗਿਆ ਜੱਟੋ, ਵਧੀਆ ਲੱਗਿਆ, thank you so much. ਤੁਸੀਂ ਬਹਿ ਸਕਦੇ ਹੋ। ਨਾਮ ਕੀ ਤੁਹਾਡਾ ਜੀ?
ਮਨਜੋਤ ਕੌਰ।
ਕਿੱਥੋਂ ਜੀ?
Rajpura ਹੀ।
ਅੱਛਾ, ਰਾਜਪੁਰੀ ਤੋਂ। ਰਾਜਪੁਰੀ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਵੈਸੇ ਖਾਸੀਅਤ ਤਾਂ
ਐ ਨਾ ਕਹਿੰਦੀ ਡਾਂਗ ਲੈ ਆਉਣਗੇ ਸਾਰੇ ਜਾ ਕੇ ਰਾਜਪੁਰੇ ਦੇ ਨੇ।
ਸਟਰੀਟ ਫੂਡ ਅੱਛਾ ਹੈ, ਬਹੁਤ ਟੇਸਟੀ ਹੁੰਦਾ ਉੱਥੇ ਦਾ।
ਅੱਛਾ, ਫੂਡ ਚੰਗਾ ਜੀ।
ਹਾਂਜੀ।
ਕੀ ਖਾਂਦੇ ਹੋ? ਕਿ ਫੂਡ 'ਚ ਕੀ ਵਧੀਆ ਲੱਗਦਾ ਸੀ?
ਸਾਰਾ ਕੁਝ ਫਾਸਟ ਫੂਡ।
ਮਤਲਬ ਮਾੜੀ ਨਹੀਂ ਤੇ ਸੀ।
ਹਾਂਜੀ।
ਚਲੋ ਚੰਗੀ ਗੱਲ ਹੈ। ਸ਼ੌਂਕ ਕੀ ਕੀ ਰੱਖਦੇ ਹੋ ਜੀ?
ਮੈਂ
ਆਹ ਕਿਹੜਾ ਸ਼ੌਂਕ ਹੋਇਆ ਜੀ? ਸ਼ੌਂਕ ਕੀ ਕੀ ਹੈ ਜੀ ਤੁਹਾਡੇ ਵੀ ਮੈਂ ਯਾਰ ਆਹ ਮੇਰੇ ਸ਼ੌਂਕ ਨੇ?
ਵੀਡੀਓ ਬਣਾਉਣਾ ਬਸ।
ਅੱਛਾ, ਤੁਸੀਂ ਰੀਲ ਸਟਾਰ ਹੋ ਜੀ, ਕਿਆ ਬਾਤ ਹੈ। ਕਿੰਨੇ ਕੁ ਫਾਲੋਅਰ ਹੈ ਜੀ? ਪ੍ਰਮੋਸ਼ਨ ਹੀ ਕਰਾ ਲਈ ਹੋਰ ਨਹੀਂ ਤੇ।
4-5 ਹਜ਼ਾਰ ਬਸ।
4-5 ਹਜ਼ਾਰ, ਫਿਰ ਤਾਂ ਗਰੀਬੀ ਚੱਲਦੀ ਹੈ ਜੀ।
ਹਾਂਜੀ, ਮਤਲਬ
ਵਧਣਗੇ ਵਧਣਗੇ, ਟੈਨਸ਼ਨ ਲਓ।
ਯੈਸ,
ਕਿਹੜੀਆਂ ਰੀਲਾਂ ਬਣਾਉਣੇ ਮੰਜੂ, ਕਿਹੜੇ ਕਿਹੜੇ ਗਾਣਿਆਂ ਤੇ ਜੀ?
ਜ਼ਿਆਦਾਤਰ ਬੱਬੂ ਮਾਨ।
ਬੱਬੂ ਮਾਨ। ਉਹ ਇੱਕ ਨਵੇਂ ਉਹ ਵੀ ਚੱਲੇ ਸਨ, ਮੇਰੀ ਕਾਲੀ ਐਕਟਿਵਾ ਦਾ ਬਣਾਈ ਆ ਉਹਦੇ ਦੀ?
ਯੈਸ। ਹਾਂ। ਨਹੀਂ।
ਉਹਦੀ ਨਹੀਂ ਬਣਾਈ। ਬੱਬੂ ਮਾਨ ਦੇ ਕਿਹੜੇ Song ਤੇ ਬਣਾਈ ਹੈ ਜੀ?
ਸਾਰਿਆਂ ਤੇ।
ਮਤਲਬ ਬੱਬੂ ਮਾਨ ਦੇ ਜ਼ਿਆਦਾ ਪੱਕੇ ਫੈਨ।
ਯੈਸ।
ਕੀ ਗੱਲ ਵਧੀਆ ਲੱਗਦੀ ਹੈ ਬੱਬੂ ਮਾਨ ਸਾਹਿਬ ਦੀ ਜੀ?
ਬਹੁਤ ਹੀ ਗ੍ਰੇਟ ਇਨਸਾਨ ਹੈ। ਉਹਨਾਂ ਦੇ Song ਜਿਹੜੇ ਹੈਗੇ ਆ, ਮਤਲਬ ਕਿ ਹਰ Song 'ਚ ਮੈਸੇਜ ਹੁੰਦਾ ਹੈ ਇੱਕ।
ਮਤਲਬ ਤੁਸੀਂ ਇਨਸਪਾਇਰ ਹੋ ਉਹਨਾਂ ਤੋਂ ਜੀ।
ਯੈਸ।
ਚੰਗੀ ਗੱਲ ਹੈ। ਇਹ ਬਚਪਨ ਤੋਂ ਹੀ, ਠੀਕ ਹੈ ਜੀ।
ਬਚਪਨ ਤੋਂ ਹੀ। ਯੈਸ।
ਕਦੇ ਕੋਈ ਇਹ ਹੋਇਆ ਵੀ ਯਾਰ ਮੈਂ ਮਤਲਬ ਜਦੋਂ ਇੰਸਟਾਗ੍ਰਾਮ ਤੇ ਸ਼ੁਰੂਆਤ ਕੀਤੀ ਹੈ, ਲੱਗਦਾ ਕੀ ਸੀ ਯਾਰ, ਮਤਲਬ ਕਿੰਨੇ ਕੁ ਮੈਸੇਜ ਮੁਸੇਜ ਆਉਂਦੇ, ਵਧੀਆ ਚੜਾਈ ਹੈਗੀ ਜੀ?
ਹਾਂ, ਵੈਸੇ ਤਾਂ ਹੈਗੀ ਆ।
ਹਾਂ, ਪਰ ਹਲਕੀ ਹੈ ਥੋੜੀ ਜਿਹੀ ਜੀ।
ਹਾਂਜੀ।
ਨਹੀਂ ਨਹੀਂ, ਵਧੂਗੀ, ਜ਼ਰੂਰ ਵਧੂਗੀ।
ਯੈਸ।
ਕਿੰਨਾ ਕਿੰਨੀਆਂ ਰੀਲਾਂ ਪਾਉਣੇ ਮੰਨ ਕੇ ਡੇਲੀ ਦੀਆਂ ਜੀ?
ਇੱਕ ਦੋ।
ਇੱਕ ਦੋ ਡੇਲੀ ਦਾ। ਆਈਡੀ ਕੀ ਹੈ ਜੀ?
ਉਹ ਫੋਲੋਵਰ ਹੀ ਵਧਣਗੇ ਚੰਦਰੀਏ ਤੇਰੇ, ਲੱਖ 1.5 ਲੱਖ ਦਾ ਸੁੱਖ ਨਾਲ ਅਸੀਂ ਵੀ ਚੱਕੀ ਫਿਰਦੇ ਆ। ਪਰ ਇੱਕ ਗੱਲ ਹੈ, ਦੇਖ ਮੈਂ ਮਾੜਾ ਨਹੀਂ ਕਹਿੰਦਾ, ਕੁੜੀਆਂ ਦੇ ਫੋਲੋਵਰ ਛੇਤੀ ਵੱਧ ਨੇ ਐਜ਼ ਕੰਪੇਅਰ ਟੂ ਮੁੰਡਿਆਂ ਨਾਲ।
ਯੈਸ, ਬਿਲਕੁਲ।
ਐਗਰੀ ਹੋ ਜੀ? ਬਾਈ ਮੁੰਡੇ ਤੁਸੀਂ ਐਗਰੀ ਹੋ? ਦੇਖੋ ਰੀਲਾਂ ਮੈਂ ਵੀ ਬਣਾਉਣਾ ਸੀ ਨਾ, ਮੇਰੀਆਂ ਘੱਟ ਚੱਲਦੀਆਂ ਨੇ ਜੀ। ਬੜਾ ਤੁਸੀਂ ਬਣਾਓ ਤਾਂ ਮੇਰੀ ਕਾਲੀ ਐਕਟਿਵ ਤੇ ਮਜ਼ਾਕ ਕਰਦੇ ਆ, ਚਲੋ ਹਰੇਕ ਦੀ ਆਪਣੀ ਆਪਣੀ ਕਲਾ ਹੁੰਦੀ ਆ, ਪਲੇਟਫਾਰਮ ਕੋਈ ਨਹੀਂ ਮਾੜਾ ਹੁੰਦਾ, ਦਿਖਾਉਣ ਤੇ ਫਿਰ ਕਿੱਦਾਂ ਦਿਖਾ ਰਿਹਾ।
ਯੈਸ।
ਚਲੋ ਸਾਡੇ ਫੀਲਡ ਦੇ ਵਿੱਚ ਬਹੁਤ ਇਦਾਂ ਦੇ ਬੰਦੇ ਨੇ ਜਿਹੜੇ ਇਸ ਫੀਲਡ ਦੇ ਵਿੱਚ ਸਾਡੇ ਨਾਲ ਕੰਮ ਕਰਦੇ ਨੇ, ਕੁੜੀਆਂ ਵੀ ਨੇ ਮੁੰਡੇ ਵੀ ਨੇ, ਤੇ ਕਾਫੀ ਚੰਗੇ ਲੈਵਲ ਤੇ ਗਰੋਥ ਕਰ ਰਹੇ, ਬਹੁਤ ਸੋਹਣਾ ਅਰਨ ਕਰ ਰਹੇ ਜੀ। ਤੁਸੀਂ ਜ਼ਰੂਰ ਇਸ ਫੀਲਡ 'ਚ ਤਰੱਕੀ ਮਾਣੋ। ਕਿਹੜੀ ਕੰਟਰੀ ਜਾਣਾ ਚਾਹੁੰਦੇ ਹੋ ਜੀ?
ਪੰਜਾਬ ਹੀ ਰਹਿਣਾ ਚਾਹੁੰਦੇ।
ਕਹੇ ਪੰਜਾਬ ਦੀ ਹਟਦੇ ਨਹੀਂ ਜੀ। ਹੈਂ,
ਨਹੀਂ, ਸਾਡਾ ਪੰਜਾਬ ਹੀ ਕੈਨੇਡਾ ਹੈ।
ਕਿਆ ਬਾਤ ਹੈ। ਸੋ ਤਾੜੀਆਂ ਲਾਓ ਬਈ ਇਸ ਗੱਲ ਲਈ। ਮੈਂ ਇਕੱਲੇ ਤਾੜੀਆਂ ਲਈ ਗਿਆ ਸੀਗਾ ਜੀ। ਲੈ ਬੜਾ ਮੈਂ ਬਹੁਤ ਬਹੁਤ ਸ਼ੁਕਰੀਆ ਜੀ, thank you, thank you, ਮਿਹਰਬਾਨੀ। ਕਿਆ ਬਾਤ ਹੈ, ਕਿਆ ਬਾਤ ਹੈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਜੀ?
ਅਰਸ਼ਦੀਪ ਸਿੰਘ।
ਕੀ ਕਰਨਾ ਚਾਹੁੰਦੇ ਹੋ ਜ਼ਿੰਦਗੀ 'ਚ?
ਬਿਜ਼ਨਸਮੈਨ।
ਕਿਹੜਾ ਬਿਜ਼ਨਸਮੈਨ ਬਣੇਗਾ?
ਮੈਂ ਕੋਈ ਵੀ ਨਹੀਂ
ਆ ਇੱਧਰ ਕਿਹੜਾ ਬਿਜ਼ਨਸ ਨਿਕਲਦਾ ਤੇਰਾ ਓਏ?
ਜੇ ਵੀ ਸੈੱਟ ਕਰ ਰਿਹਾ।
ਆ ਜੇਬ ਤਾਂ ਸੈੱਟ ਲੈ, ਮੈਂ ਕਰ ਦਿੰਦਾ ਸੈੱਟ, ਕੋਈ ਚੱਕਰ ਨਹੀਂ। ਸੋਹਣਾ ਸੁਨੱਖਾ ਬੜਾ ਇੱਥੇ ਵਿਚਾਲੇ ਆ, ਦਿਖਣਾ ਚਾਹੀਦਾ।
ਨਾ ਵੀ
ਹਾਂ, ਹੁਣ ਦੱਸ ਕੀ ਕਰਨਾ ਚਾਹੁੰਦਾ, ਕੀ ਹੈ?
ਬਿਜ਼ਨਸਮੈਨ ਬਣਨਾ।
ਕਾਹਦਾ ਬਿਜ਼ਨਸ ਕਰਨਾ ਚਾਹੁੰਦਾ ਲਾਈਫ ਦੇ ਵਿੱਚ?
ਜ਼ਿਆਦਾਤਰ ਵੀਰੇ ਆਨਲਾਈਨ।
ਹੈਂ, ਆਨਲਾਈਨ ਦਾ ਕਰੇਗਾ ਬਿਜ਼ਨਸ ਨਾਮ ਦੀ ਕੋਈ ਚੀਜ਼ ਹੁੰਦੀ ਹੈ, ਕਿਹੜਾ ਬਿਜ਼ਨਸ ਕਰੇਗਾ ਆਨਲਾਈਨ?
ਆਨਲਾਈਨ। ਜਿੱਦਾਂ ਕਿ ਸੇਲਿੰਗ, Selling, purchasing.
ਸੋਚ ਲੈ ਮੈਂ ਅੱਜ ਇੱਥੇ ਹੀ ਹੱਥਾਂ ਤੱਕ। ਕਿਆ ਬਾਤ ਹੈ, ਸ਼ੌਂਕ ਵੱਡੇ ਰੱਖੀ ਦੇ।
ਹਾਂ,
ਕਿੰਨਾ ਕੁ ਪੈਸਾ ਕਮਾਉਣਾ ਚਾਹੁੰਦਾ ਜ਼ਿੰਦਗੀ 'ਚ?
ਬਸ ਇੰਨਾ ਕੁ ਕਰਕੇ ਖੁਸ਼ ਹੋ
ਘਰ ਦੇ ਖੁਸ਼ ਹੋ ਜਾਣਾ, ਚੰਗੀ ਗੱਲ ਹੈ। ਫਿਰ ਵੀ ਕਹਿੰਦੇ ਵੀ ਕਿਹੜੀ ਗੱਡੀ ਲੈਣ ਨੂੰ ਫਿਰਦਾ?
ਗੱਡੀ ਦਾ ਬਸ ਇੱਕ ਤਾਂ ਹੈਗੀ ਆ ਆਪਣੀ ਉਹ ਮਸਟੈਂਗ।
ਮਸਟੈਂਗ ਲਏਗਾ, ਹਟਦਾ ਨਹੀਂ।
ਹਾਂਜੀ।
ਦੂਜੀ ਗੱਡੀ?
ਦੂਜੀ ਗੱਡੀ ਬਸ ਮਸਟੈਂਗ ਹੈ। ਇੱਕ ਬਾਪੂ ਨੂੰ ਪੁੱਛਾਂ ਕਿਹੜੀ ਪਸੰਦ ਹੈ।
ਘਰ ਪਰਿਵਾਰ ਕੌਣ ਕੌਣ ਹੈ?
ਮੰਮੀ, ਡੈਡੀ, ਚਾਚਾ, ਚਾਚੀ।
ਇਹ ਕੋਈ ਡਿਪਰੈਸ਼ਨ ਚ ਮੈਨੂੰ ਐ ਦੱਸ ਮਾੜਾ ਮੋਟਾ, ਕੋਈ ਲੋੜ ਹੋਵੇ ਕਿਸੇ ਚੀਜ਼ ਦਾ?
ਨਾ ਵੀਰੇ। ਨਾ ਨਾ ਵੀਰੇ, ਪੱਕੀ ਗੱਲ।
ਪੱਕੀ ਗੱਲ ਹੈ? ਕੋਈ ਪੜ੍ਹਾਈ ਦਾ ਘਰਦਿਆਂ ਨੇ ਟੌਰਚਰ ਕੀਤਾ ਵੀ ਬੈਂਡ ਲੈਣੀ ਲੈਣੀ ਹੈ?
ਨਾ ਨਾ ਵੀਰੇ।
ਪੱਕਾ ਲੋੜ ਨਹੀਂ?
ਨਾ ਨਾ, ਕੋਈ ਡਾਊਟ ਨਹੀਂ।
ਪੜ੍ਹਦਾ ਹੁੰਨਾ ਕਰੇ ਫਿਰ ਪੜ੍ਹਿਆ ਤਾਂ ਕਰ।
ਨਾ ਵੀਰੇ। ਮੈਂ ਵਿਹਲਾ ਫਰੀ ਹੈ।
ਅੱਛਾ ਵਿਹਲਾ ਹੈ, ਚਲੋ ਚੰਗੀ ਗੱਲ ਹੈ।
ਹਾਂਜੀ।
ਵਧੀਆ ਲੰਘਦਾ ਦਿਨ ਕਿਹਦੇ ਨਾਲ ਹੈ?
ਤਾਂ ਲੱਗਦਾ ਹੈ ਰਾਜਪੁਰੇ ਪੂਰੀ ਲੰਘਦਾ ਹੈ ਰਾਜਪੁਰੇ।
ਅੱਛਾ, ਇੱਥੇ ਹੀ ਲੰਘਦਾ। ਕੀ ਕਰਦਾ ਕੀ ਆ ਸਾਰਾ ਦਿਨ ਇੱਥੇ?
ਸਾਰਾ ਦਿਨ ਹਾਂ ਬੈਲੀ ਮਿੱਤਰਾਂ ਨਾਲ ਘੁੰਮਦਾ।
ਘੁੰਮਦਾ ਹੀ ਰਹਿਣਾ।
ਹਾਂਜੀ।
ਕਦੇ ਐ ਸੋਚਿਆ ਵੀ ਯਾਰ ਮੈਂ ਕਿੰਨੇ ਕੁ ਬੈਂਡ ਲੈਣ ਦੀ ਮੰਗ ਕਰਦਾ
ਨਾ ਨਾ ਵੀਰੇ, ਬੈਂਡ ਬੂੰਡ ਲੈਣੀ, ਇੱਥੇ ਹੀ ਰਹਿਣਾ।
ਕਰ? ਅੱਛਾ, ਇੱਥੇ ਹੀ ਪੰਜਾਬ 'ਚ ਰਹਿਣਾ, ਪੰਜਾਬ ਤੋਂ ਕਰੇਗਾ ਬਿਜ਼ਨਸ, ਪੱਕੀ ਗੱਲ ਹੈ?
ਹਾਂ, ਪੱਕੀ ਗੱਲ ਹੈ।
ਸ਼ੌਂਕ ਕੀ ਕੀ ਰੱਖੇ ਹੋਏ ਹੈ?
ਕਿਉਂਕਿ ਪਹਿਲਾਂ ਤਾਂ ਪੈਸੇ ਇਕੱਠੇ ਕਰਨੇ ਚੰਗੇ।
ਕਿੰਨਾ ਕੁ ਪੈਸਾ ਇਕੱਠਾ ਕਰਨਾ ਚਾਹੁੰਦਾ ਮੈਨੂੰ ਐਂ ਦੱਸ, ਪਤਾ ਲੱਗਿਆ ਨਾ ਵੀ ਯਾਰ ਬਿਜ਼ਨਸਮੈਨ ਬੰਦਾ ਕਿੰਨਾ ਕੁ। ਇੱਕ ਤਾਂ ਪਹਿਲਾਂ ਮੂੰਹ ਤੇ ਮੈਂ ਹੱਥ ਮਾਰ ਦਿੰਦਾ ਯਾਰ, ਹੋਰ ਦੱਸ ਮੈਨੂੰ।
ਵੀ ਇੰਨਾ ਕੁ ਹੋ ਜਾਏ ਵੀ ਘਰ ਕੇ ਖੁਸ਼ ਹੋ ਜਾਏ, ਇਹਨਾਂ ਨੂੰ ਘੁਮਾਉਣ ਜੋਗਾ ਹੋ ਜਾ ਘਰਦਿਆਂ ਨੂੰ ਸਾਰਿਆਂ ਨੂੰ।
ਕਿਆ ਬਾਤ ਹੈ, ਮੁੰਡੇ ਨੇ ਗੱਲ ਸੋਹਣੀ ਕਹੀ, ਤੁਸੀਂ ਧਿਆਨ ਨਾਲ ਸੁਣੀ ਹੋਵੇ। ਕਹਿੰਦਾ ਵੀ ਇੰਨਾ ਕੁ ਪੈਸਾ ਕਮਾਉਣਾ ਵੀ ਸਾਡੇ ਘਰ ਦੇ ਕੁਛ ਹੋਣ। ਸੋ ਤਾੜੀ ਲਾਓ ਯਾਰ, ਚੰਗੀ ਸੋਚ ਹੈ।
ਹਾਸਾ ਖੇਡਾ ਇੱਕ ਪਾਸੇ ਹੈ, ਵਧੀਆ ਸੋਚ ਹੈ, ਵਧੀਆ ਜ਼ਰੂਰ ਕਮਾਓ ਤੇ ਵਧੀਆ ਆਪਣੇ ਘਰਦਿਆਂ ਨੂੰ ਖੁਸ਼ ਕਰੋ। ਤੂੰ ਗੱਲਬਾਤ ਕਹਿਣਾ ਚਾਹੁੰਦਾ? ਕੁਛ ਤਾਂ ਕਹਿ।
ਧੰਨਵਾਦ।
ਧੰਨਵਾਦ। ਚਲੋ ਬਹੁਤ ਬਹੁਤ ਸ਼ੁਕਰੀਆ। ਲਾਓ ਵੀ ਬਣਾ ਲਈ ਤਾੜੀਆਂ ਦੁਬਾਰੇ ਫੇਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਉਮਰ ਕਿੰਨੇ ਸਾਲ ਦੀ ਹੋਊਗੀ ਜੀ?
17 ਇਅਰਸ।
17 ਸਾਲ ਦੀ ਹੁੰਦੀ।
ਹਾਂਜੀ।
ਇੱਥੇ ਜੀਜੂ ਲੱਗ ਜਾਂਦਾ ਜੀ?
ਹਾਂਜੀ।
ਕਦੇ ਇਹ ਹੋਇਆ ਵੀ ਯਾਰ ਕੁਛ ਕੁ ਚੀਜ਼ਾਂ ਜਿਹੜੀਆਂ ਮਤਲਬ ਖੇਡਣ ਖੁੱਡਣਾ ਨਹੀਂ ਉਰੇ ਜੀ ਕਰਦਾ ਹੋਵੇ ਵੀ ਜੇ ਸਪੀਕਿੰਗ ਕਰਦੇ ਨਾਲ ਟਰੈਕਟਰ ਲਿਆ ਤਾਂ ਫਿਰ ਮੈਂ ਖੇਡੀ ਚੱਲਾਂ ਬੈਠੀ ਜੀ?
ਨਹੀਂ, ਮੈਂ ਲੱਗਦੀ ਛੋਟੀ ਹਾਂ, ਬਟ ਮੇਰੀ ਉਮਰ 17 ਸਾਲ ਦੀ ਹੈ।
ਫੇਰ ਕਿਹੜਾ ਤੂੰ ਕਹਾਂ ਟੀਸੀ ਤੇ ਲੱਗ ਗਈ। 17 ਸਾਲ ਦਾ ਜਵਾਕ ਹੀ ਹੁੰਦਾ ਜੀ। ਮਤਲਬ ਸਾਡੇ 17 ਸਾਲਾਂ ਦਾ ਵੀ ਨਿਆਣਾ ਜਵਾਕ। 18 ਸਾਲ ਨੂੰ ਆਪਾਂ ਕੀ ਮੰਨਦੇ ਨੇ, ਉਹ ਅੰਗਰੇਜ਼ੀ ਚ ਕੀ ਕਹਿੰਦੇ ਨੇ? ਹਾਂ, ਹਜੇ ਉੱਥੇ ਪਹੁੰਚਿਆ ਨਹੀਂ ਕੰਮ ਜੀ।
ਹਾਂਜੀ।
ਸਕੂਲ ਵਾਲੀ ਲਾਈਫ ਵਧੀਆ ਸੀ ਜਾਂ ਆਹ ਲਾਈਫ ਵਧੀਆ ਸੀ?
ਸਕੂਲ ਵਾਲੀ ਜ਼ਿਆਦਾ ਵਧੀਆ ਸੀ ਕਿਉਂਕਿ ਉੱਥੇ ਫਰੈਂਡਸ ਨਾਲ ਰੋਜ਼ ਮਿਲਣਾ ਹੋ ਜਾਂਦਾ ਸੀ। ਇੱਥੇ ਫਰੈਂਡਸ ਹੈ ਨਹੀਂ, ਉਹ ਦੂਰ ਚਲੇ ਗਏ।
ਇਹ ਕੀ ਨੇ ਫਿਰ ਜੀ?
ਨਹੀਂ, ਮਤਲਬ ਇਹ ਵੀ ਫਰੈਂਡਸ ਨੇ, ਪਰ ਉਹ ਕੁਝ ਜ਼ਿਆਦਾ ਕਾਫੀ ਲੰਬੇ ਟਾਈਮ ਤੋਂ 6-7 ਸਾਲ ਨਾਲ ਰਹੇ ਆ, ਤਾਂ ਕਰਕੇ।
ਹਾਂ, ਪੁਰਾਣੇ ਫਰੈਂਡ ਮਤਲਬ ਮਿਸ ਕਰਦੇ ਹੋ ਜੀ।
ਹਾਂਜੀ।
ਕਿੰਨੀ ਕੁ ਯਾਦ ਆਉਂਦੀ ਹੈ ਪੁਰਾਣੇ ਫਰੈਂਡਾਂ ਦੀ ਜੀ?
ਬਹੁਤ ਆਉਂਦੀ ਹੈ, ਹਰੇਕ ਦੂਸਰੇ ਤੀਸਰੇ ਦਿਨ ਕਾਲ ਕਰ ਲਈਦੀ ਹੈ। ਹੁਣ I think ਮਿਲਣ ਦਾ ਵੀ ਪ੍ਰੋਗਰਾਮ ਬਣਾਇਆ ਹੈ।
ਇਹਨਾਂ ਨਾਲ ਨਹੀਂ ਕਦੇ ਐਂ ਜੀ ਕੀਤਾ ਵੀ ਯਾਰ ਮੈਂ ਇਹਨਾਂ ਨਾਲ ਵਧੀਆ ਵਧੀਆ ਬੌਂਡਿੰਗ ਬਣਾਵਾਂ ਜੀ?
ਨਹੀਂ। ਨਹੀਂ, ਇਹਨਾਂ ਨਾਲ ਵੀ ਵਧੀਆ ਬੌਂਡਿੰਗ ਹੈ, ਬਟ ਉਹਨਾਂ ਨਾਲ ਵੀ ਹੈ, ਇਹਨਾਂ ਨਾਲ ਵੀ ਹੈ।
ਠੀਕ ਹੈ। ਤੁਹਾਡੇ ਕੀ ਸ਼ੌਂਕ ਕੀ ਹੈ ਜੀ?
ਮੇਰਾ ਹਜੇ ਤੱਕ ਕੋਈ ਸ਼ੌਕ ਨਹੀਂ ਹੈ, ਬਟ ਮੈਂ ਰੀਡਿੰਗ ਨੂੰ ਆਪਣੀ ਹੋਬੀ ਬਣਾਉਣਾ ਚਾਹੁੰਦੀ
ਭਰਾ ਨਾਲ ਕਿੰਨੀ ਕੁ ਬੌਂਡਿੰਗ ਹੈ ਜੀ?
ਹਾਂ। ਲੜਾਈ ਹੁੰਦੀ ਹੈ ਜ਼ਿਆਦਾਤਰ ਤਾਂ।
ਕਿਹੜੀ ਗੱਲ ਹੁੰਦੀ ਹੈ ਜੀ?
ਉਹ ਮੈਨੂੰ ਟੀਵੀ ਦਾ ਰਿਮੋਟ ਨਹੀਂ ਦਿੰਦਾ ਔਰ
ਮੈਂ ਕਿਹਾ ਨਹੀਂ ਵੀ ਕੰਮ ਜਵਾਕਾਂ ਵਾਲੇ ਹੈ, ਤੁਸੀਂ ਕਹਿੰਦੇ ਮੈਂ ਵੱਡੀ ਹੋ ਗਈ ਜੀ। ਇੱਕ ਤਾਂ ਦੇਖ ਰਿਮੋਟ ਪਿੱਛੇ ਲੜਾਈ, ਦੂਜੀ ਲੜਾਈ ਜੀ?
ਮੈਨੂੰ ਚੀਜ਼ ਨਹੀਂ ਲਿਆ ਕੇ ਦਿੰਦਾ।
ਕਦੇ ਇਹ ਹੋਇਆ ਵੀ ਮੰਨ ਕੇ ਚਲੋ ਵੀ ਘਰ ਦੇ ਚੀਜ਼ ਲਿਆ ਕੇ ਦਿੰਦੇ ਹੋਣਗੇ ਜੀ, ਤੁਹਾਨੂੰ ਬਰਾਬਰ ਬਰਾਬਰ ਸ਼ੇਅਰਿੰਗ ਤੇ ਆ ਗਈ ਜੀ?
ਨਹੀਂ, ਉਹ ਮੈਂ ਬਰਾਬਰ ਹੀ ਸ਼ੇਅਰ ਕਰਦੀ ਹਾਂ, ਮੈਂ ਸ਼ੇਅਰ ਕਰਦੀ ਹਾਂ।
ਅੱਛਾ, ਉਹਨੂੰ ਤੁਸੀਂ ਫਿਰ ਘੱਟ ਦਿੰਦੇ ਹੋ ਜੀ?
ਨਹੀਂ, ਉਹਨੂੰ ਬਰਾਬਰ ਹੀ ਦਿੰਦੀ ਹਾਂ ਮੈਂ।
ਰਾਹ ਕੁੜੀਆਂ ਵੀ ਇਹ ਹੱਕ ਨਹੀਂ ਖਾਂਦੀਆਂ ਆਪਣੇ ਭਰਾ ਦਾ ਜੀ ਨਾ। ਤੁਹਾਨੂੰ ਵਧੀਆ ਲੱਗਦਾ ਕਦੇ ਤੁਹਾਡੇ ਕੁੱਟ ਪਈ ਆ ਤੁਸੀਂ?
ਪਈ ਵੀ ਹੈ, ਮਾਰੀਆਂ ਵੀ ਨੇ।
ਮਤਲਬ ਬਰਾਬਰ ਚੱਲਦਾ ਜੀ। ਕਿੰਨੇ ਕੁ ਲੈਵਲ ਦੀ ਲੜਾਈ ਹੋਈ ਆ ਵੀ ਹਾਂ ਝੁੰਡਮ ਝੁੰਡੀ ਹੋ ਗਈ ਜੀ, ਕਿਵੇਂ ਦੀ?
ਇੰਨੇ ਮੰਮੀ ਤੋਂ ਕੁੱਟ ਪੈਂਦੀ ਹੈ ਲਾਸਟ 'ਚ ਦੋਨਾਂ ਨੂੰ।
ਚਲੋ ਵਧੀਆ ਚੱਲ ਰਿਹਾ ਸਭ ਕੁਝ, ਠੀਕ ਠਾਕ ਨੇ ਪਰਿਵਾਰ ਦੇ ਜੀ?
ਹਾਂਜੀ, ਸਭ ਵਧੀਆ।
ਖੁਸ਼ ਨੇ ਜੀ?
ਹਾਂਜੀ।
ਕੁਛ ਆਪਦੇ ਭਰਾ ਨੂੰ ਕਹਿਣਾ ਚਾਹੁੰਦੇ ਹੋ ਜਿਹੜਾ ਚੀਜ਼ੀ ਪਿੱਛੇ ਲੜਦਾ ਤੁਹਾਡੇ ਨਾਲ ਜੀ? ਉਹਨਾਂ 'ਚ ਕੈਮਰੇ ਤੇ ਕਹੀ ਦਿਓ ਜੀ। ਸਾਰੀ ਗੱਲ ਤੁਹਾਡੀ ਚੀਜ਼ੀ ਦੀ ਖੜੀ ਹੈ ਜੀ ਵੀ ਦੀ। ਚਲੋ ਵਧੀਆ ਲੱਗਿਆ ਗੱਲਬਾਤ ਕਰਕੇ, ਠੀਕ ਹੈ ਜੀ, thank you so much. ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ। ਨਾਮ ਕੀ ਜੱਟਾ?
Jashandeep Singh.
ਕਿਵੇਂ ਬਿਪਤਾ 'ਚ ਲੱਗਦਾ ਹੈ?
ਨਾ, ਕੁਛ ਵੀ ਨਹੀਂ।
ਪੜ੍ਹਾਈ ਦਾ ਲੋੜ ਹੈ?
ਨਾ ਕੋਈ।
ਪਰਿਵਾਰ 'ਚ ਕੌਣ ਕੌਣ ਹੈ?
My father, my mom.
ਹਾਏ ਹਾਏ, ਅੰਗਰੇਜ਼ੀ। ਹੁਣ ਜਿੱਲੀ ਗੱਲ ਕਰਨੀ ਹੈ ਅੰਗਰੇਜ਼ੀ 'ਚ ਕਰਨੀ ਹੈ। ਤੈਂ ਮੈਨੂੰ ਮਜਬੂਰ ਕਰਤਾ ਅੰਗਰੇਜ਼ੀ 'ਚ ਗੱਲ ਕਰਨ ਨੂੰ। ਹੁਣ ਜੱਟ ਦੇ ਵੀ 6:30 ਹੈ। What your name?
My
What your name?
Jashandeep Singh.
Okay, how are you, brother?
I'm fine.
What are you doing?
ਅੰਗਰੇਜ਼ੀ ਬੋਲ।
I attend spoken English class.
Okay, ਪਰ ਮੈਨੂੰ ਲੱਗਦਾ ਮਾਤ ਭਾਸ਼ਾ ਜ਼ਰੂਰੀ ਹੈ, ਮੈਂ ਪੰਜਾਬੀ 'ਚ ਨਾ ਗੱਲ ਕਰ ਲਾਂ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਗੇਅਰ ਮੇਰਾ ਵੀ ਬੈਕ ਕੱਢਦਾ, ਪੰਜਾਬੀ 'ਚ ਕਰ ਲਾ, ਇੱਧਰ ਮੇਰੀ ਵੀ ਹਾਲਾਤ ਮਾੜੇ ਆ, ਸਮਝੀ ਨਹੀਂ ਗੱਲ। ਠੀਕ ਹੈ, ਪਰਿਵਾਰ 'ਚ ਕੌਣ ਕੌਣ ਆ ਬਾਈ?
ਮੇਰੀ ਮੰਮੀ, ਮੇਰੇ ਡੈਡੀ ਐਂਡ my sister.
ਕਿਆ ਬਾਤ ਹੈ, ਛੋਟਾ ਜਿਹਾ ਪਰਿਵਾਰ ਹੈ। ਡੰਗਰ ਪਸ਼ੂ ਰੱਖਦੇ ਹੋ?
ਹਾਂਜੀ।
ਘਰੇ ਕੰਮ ਕੁਮ ਕਰਦੇ ਹੋ?
ਘਰੇ ਖੇਤੀਬਾੜੀ ਦਾ ਹੀ ਕਰਦੇ।
ਖੇਤੀਬਾੜੀ ਦਾ ਕਰਦੇ ਹੋ, ਚੰਗੀ ਗੱਲ ਹੈ। ਵਧੀਆ ਚੱਲ ਰਿਹਾ ਕੰਮ ਕਾਜ?
ਹਾਂਜੀ।
ਓਕੇ ਹੈ। ਘਰੇ ਸਭ ਤੋਂ ਵੱਧ ਕਿਹਦੇ ਨਾਲ ਵੱਧ ਬਣਦੀ ਹੈ?
ਮੰਮੀ ਨਾਲ।
ਮੰਮੀ ਨਾਲ ਵੱਧ ਬਣਦੀ, ਡੈਡੀ ਨਾਲ?
ਡੈਡੀ ਨਾਲ ਘੱਟ ਵੱਧ।
ਡੈਡੀ ਨਾਲ ਘੱਟ ਬਣਦੀ ਹੈ। ਤੇ ਭੈਣ ਨਾਲ?
ਉਹਨਾਂ ਨਾਲ ਵੀ ਠੀਕ।
ਭੈਣ ਨਾਲ ਵੀ ਠੀਕ ਠਾਕ ਬਣਦੀ ਹੈ। ਕਿਵੇਂ ਮੰਨ ਲਈ ਵੀ ਤੂੰ ਸੁਸ਼ੀਲ ਦਾ ਬੱਚਾ, ਤੈਨੂੰ ਪਤਾ ਹੈ?
ਹਾਂਜੀ।
ਕਹਿੰਦਾ ਹਾਂਜੀ। ਸਿਆਣਾ ਬੱਚਾ ਯਾਰ, ਸਿਆਣਾ, ਚੰਗੀ ਗੱਲ। ਕਦੋਂ ਸੋਚਿਆ ਮੈਰਿਜ ਦਾ, ਕਦੋਂ ਸੋਚਿਆ ਬਈ ਕਦੋਂ ਤੱਕ ਕਰਾਉਣੀ ਹੈ ਵੀ?
ਇਹ ਤਾਂ ਸੋਚਿਆ ਨਹੀਂ ਹੈਗਾ।
ਹੈਂ, ਦੇਖੀ ਦੇਖੀ ਝਾਤੀ ਕਰਦਾ ਝਾਤੀ।
ਇਹ ਪਹਿਲਾਂ
ਚਲੋ ਹਜੇ ਨਹੀਂ ਸੋਚਿਆ। ਤੂੰ ਕਿੱਦਾਂ ਦੀ ਕੁੜੀ ਸੋਚਦਾ ਵੀ ਯਾਰ ਮੇਰਾ ਜਿਹੜਾ ਲਾਈਫ ਪਾਰਟਨਰ ਹੋਵੇ ਏਦਾਂ ਦਾ ਹੋਵੇ? ਹੂੰ, ਇਹ ਕਿਵੇਂ ਵਿਆਹ ਦੇ ਨਾਲ ਤੇ ਸਮਾਈਲਾਂ ਮਾਰਦਾ ਹੈ?
ਮੇਰੇ ਵਰਗੇ ਮਤਲਬ
ਦੱਸ ਦੇ, ਦੱਸ ਦੇ। ਕਈ ਵਾਰੀ ਪਤਾ ਕੀ ਚੱਕਰ ਆ, ਕੋਈ ਦਾ ਕੋਈ ਮੰਨ ਲਓ ਕੋਈ ਏਦਾਂ ਦੀ ਭੋਲੀ ਭਗਤ ਨਹੀਂ ਟੱਕਰ ਗਈ, ਅਸੀਂ ਤੇਰੇ ਨਾਲ ਟਕਰਾ ਦਾਂਗੇ। ਕੀ ਕੀ ਗੁਣ ਹੁਣ ਕੁੜੀ 'ਚ?
ਸਾਊ ਹੋਵੇ,
ਕੁੜੀ ਸਾਊ ਹੋਵੇ,
ਬਸ ਠੀਕ ਹੋਵੇ, ਠੀਕ ਠਾਕ।
ਠੀਕ ਠਾਕ ਤਾਂ ਹੋਊਗੀ। ਇੱਕ ਤਾਂ ਕੁੜੀ ਸਾਊ ਹੋਵੇ, ਇੱਕ ਕੁੜੀ ਠੀਕ ਠਾਕ ਹੋਵੇ, ਤੀਜਾ
ਲੋਇਲ ਹੋਵੇ, ਮਤਲਬ ਵਧੀਆ ਹੋਵੇ, ਪੜ੍ਹੀ ਲਿਖੀ ਹੋਵੇ।
ਹੈਂ? ਅੱਛਾ, ਪੜ੍ਹੀ ਲਿਖੀ ਹੋਵੇ, ਚਲੋ ਠੀਕ ਹੈ, ਵਧੀਆ। ਸਿਆਣਾ ਮੁੰਡਾ ਤੂੰ ਬਈ, ਏਦਾਂ ਹੀ ਰਹੀ ਮੇਰਾ ਵੀਰ, ਠੀਕ ਹੈ। ਏਦਾਂ ਦੇ ਭੋਲੇ ਭਾਲੇ ਜਵਾਕ ਹੁਣ ਬਹੁਤ ਘੱਟ ਮਿਲਦੇ, ਦੁਨੀਆ ਬਹੁਤ ਸ਼ਾਤਰ ਹੈ, ਠੀਕ ਹੈ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਤੇਰੀ ਜਿਹੜੀ ਬਹੂ ਆਵੇ ਤੇਰੇ ਵਰਗੀ ਭੋਲੀ ਪੰਛੀ ਹੋਵੇ, ਠੀਕ ਹੈ। ਇੱਧਰ ਦੇਖ ਕੇ ਸਮਾਈਲ ਮਾਰਦੇ ਹੁਣ, ਆਪਦੀ ਬਹੂ ਨੂੰ ਐਂ ਕਰਦੇ ਕਿ ਚੌਪ, ਜਿਹੜੀ ਆਊਗੀ ਕੱਲ ਨੂੰ ਦੇਖੂਗੀ ਤਾਂ ਹੈਗੀ ਵੀ ਲੈ ਮੇਰਾ ਤਾਂ ਝਾਤੀ ਕਰਦਾ ਫਿਰਦਾ ਓਏ। ਚਲੋ ਵਧੀਆ ਲੱਗਿਆ, thank you, thank you, ਮਿਹਰਬਾਨੀ ਮਿਹਰਬਾਨੀ। ਬੈਠ ਸਕਦੇ ਹੋ ਬਾਈ ਜੀ। ਨਾਮ ਕੀ ਹੈ ਜੀ?
ਸਨਮਪ੍ਰੀਤ ਸਿੰਘ ਜੀ। ਸਨਮਪ੍ਰੀਤ ਸਿੰਘ।
ਸਨਮਪ੍ਰੀਤ ਸਿੰਘ ਜੀ, ਬਹੁਤ ਸੋਹਣਾ ਨਾਮ ਹੈ ਵੀਰੇ।
ਧੰਨਵਾਦ।
ਕਿੱਥੋਂ ਬਿਲੋਂਗ ਕਰਦੇ ਹੋ ਜੀ?
ਰਾਜਪੁਰੇ ਤੋਂ ਜੀ।
ਰਾਜਪੁਰ ਦੇ ਬਾਈ ਤੁਸੀਂ ਬਿਲੋਂਗ ਕਰਦੇ ਹੋ ਜੀ। ਤੁਹਾਡੇ ਯਾਰ ਮਿੱਤਰ ਕਿਹੜੇ ਕਿਹੜੇ ਇੱਥੇ ਖਾਸ ਖਾਸ ਆ? ਇਹ ਤਿੰਨੋਂ ਖਾਸ ਹੈ। ਇਹਦੀਆਂ ਪਹਿਲਾਂ ਤਿੰਨ ਖਾਸ ਗੱਲਾਂ, ਫੇਰ ਤਿੰਨ ਮਾੜੀਆਂ ਗੱਲਾਂ, ਠੀਕ ਹੈ।
ਮਾੜੀ ਤਾਂ ਹੈ ਹੀ ਨਹੀਂ ਜੀ ਕੋਈ, ਪਰ ਬੰਦੇ ਖਾਤਰ ਰੱਖੀ ਦੇ ਨਹੀਂ ਸਕਦੇ, ਚੰਗੇ ਹੀ ਆ ਜੀ ਸਾਰੇ ਨਾਲ, ਸਾਰੇ ਠੀਕ ਨੇ।
ਤਿੰਨ ਖਾਸ ਫਿਰ। ਅੱਛਾ, ਸਾਰੇ ਬੰਦੇ ਤੇਰੇ ਠੀਕ ਨੇ, ਚੰਗੀ ਗੱਲ ਹੈ, ਚੰਗੀ ਗੱਲ ਹੈ।
ਠੀਕ ਨੇ।
ਕਦੇ ਇਹਨੇ ਤੈਨੂੰ ਕਿਸੇ ਕਰਕੇ ਤੈਨੂੰ ਲੱਗਦਾ ਵੀ ਇਸ ਗੱਲੋਂ ਪੁੱਠਾ ਚੱਲਦਾ ਇਹ?
ਬਸ ਦਿਮਾਗ ਹੀ ਪੁੱਠਾ ਹੀ ਚੱਲਣਾ ਹੀ ਪੁੱਠਾ ਹੀ ਕੰਮ।
ਇਹਦਾ ਦਿਮਾਗ ਪੁੱਠਾ ਹੈ ਇਹਦਾ,
ਇਹ ਜ਼ਿਆਦਾ ਸਿੱਧਾ ਚੱਲਦਾ ਜੀ।
ਇਹ ਸਿੱਧਿਆਂ ਚ ਆਉਂਦਾ ਹੈ ਉਹ।
ਉਹ ਠੀਕ ਠੀਕ ਲਾ ਲਓ ਜੀ।
ਅੱਛਾ, ਮਤਲਬ ਤਿੰਨਾਂ ਦਾ ਕੰਬੀਨੇਸ਼ਨ ਵਧੀਆ ਹੈ। ਤੁਹਾਡਾ ਕਿਹੜੇ ਪਾਸੇ ਆਉਂਦਾ ਇਹਨਾਂ ਚੋਂ ਸਾਰਿਆਂ ਚੋਂ?
ਮੇਰਾ ਤੁਸੀਂ ਆਪ ਹਿਸਾਬ ਲਾ ਲਓ ਜੀ।
ਅੱਛਾ, ਮੈਂ ਕੈਲਕੂਲੇਟ ਕਰਾਂ ਹੁਣ ਵੀ ਸਿੱਧਾ ਪੁੱਠਾ ਪਲੱਸ ਅੱਧ ਵਿਚਾਲਾ ਹੈ।
ਕਰ ਲਓ।
ਚਲੋ ਚੰਗੀ ਗੱਲ ਆ ਬਈ, ਚੰਗੀ ਗੱਲ ਹੈ। ਕਿਹੜੀ ਕੰਟਰੀ ਸੋਚਦੇ ਹੋ ਬਈ?
ਮੈਂ ਪੰਜਾਬ ਜੀ, ਪੰਜਾਬ ਹੀ ਠੀਕ ਹੈ ਜੀ।
ਅੱਛਾ, ਪੰਜਾਬ ਠੀਕ ਹੈ। ਪੰਜਾਬ ਦੇ ਵਿੱਚ ਕੀ ਕਰੋਗੇ?
ਪੰਜਾਬ 'ਚ ਜੀ ਦੇਖਦੇ ਹਾਂ ਜੀ, ਹਾਲੇ ਤਾਂ ਕੁਛ ਸੋਚਿਆ ਨਹੀਂ ਹੈਗਾ ਜੀ।
ਮੇਰੇ ਮੈਕ ਨੂੰ ਕੋਈ ਦੇਖਦਾ ਤਾਂ ਸਹੀ ਹੈ,
ਉਹ ਐਂ ਊਂ ਹੋਈ ਜਾਂਦਾ ਮੂੰਹ।
ਤੂੰ ਇਹ ਊਂ ਨਾ ਖਰਾਬ ਕਰਦੀ।
ਮੈਂ ਤਾਂ ਹੀ ਤਾਂ ਦੇਖ ਰਿਹਾ ਵੀ ਦੇਖਣਾ ਪੈਂਦਾ ਜੀ।
ਨਹੀਂ ਨਹੀਂ, ਚੰਗੀ ਗੱਲ ਹੈ, ਤੂੰ ਸਾਡੇ ਬਾਰੇ ਵੀ ਸੋਚਦਾ ਹੈ। ਠੀਕ ਹੈ ਗੱਲ, ਚੰਗੀ ਗੱਲ ਹੈ। ਤੇ ਕਦੇ ਕੋਈ ਸੋਚਿਆ ਕਿ ਵੀ ਜ਼ਿੰਦਗੀ 'ਚ ਯਾਰ ਕੀ ਕਰਨਾ ਚਾਹੁੰਦੇ ਹੋ ਬਈ?
ਸੋਚਿਆ ਤਾਂ ਬੜਾ ਕੁਛ ਹੈ ਜੀ, ਬਸ ਫਿਰ ਕੰਫਿਊਜ਼ ਹੋ ਜਾਂਦਾ ਬੰਦਾ, ਫਿਰ ਮੈਂ ਕਿਹਾ ਛੱਡ ਚੱਲ, ਹਾਲੇ ਜ਼ਿੰਦਗੀ ਜਿਉਂਦੇ ਆ ਨਿਆਰੇ ਨਾਲ।
ਕਿੱਦਾਂ ਦੇ ਨਜ਼ਾਰੇ ਲੈਣਾ ਬਈ?
ਬਾ ਹੈਗੇ ਜੀ, ਇਹਨਾਂ ਨਾਲ ਘੁੰਮੀ ਫਿਰੀ ਜਾਂਦੇ ਜੀ।
ਕਿੱਥੇ ਘੁੰਮਦੇ ਕਿੱਥੇ ਹੋ? ਕੀ ਮਿਲਦਾ ਤੈਨੂੰ ਘੁੰਮ ਕੇ? ਪਤਾ ਤਾਂ ਲੱਗੇ ਵੀ ਕਿਉਂ ਘੁੰਮਦੇ ਕੀ ਨੇ ਮੁੰਡੇ। ਮੈਂ ਬਾਹਲੇ ਵਾਰ ਦੇਖੋ ਵੀ ਮੁੰਡਾ ਕਹਿੰਦਾ ਅਸੀਂ ਘੁੰਮਦੇ ਫਿਰਦੇ ਰਹਿੰਦੇ ਆ। ਕਿੱਥੇ ਘੁੰਮਦੇ ਹੋ?
ਹਾਂ ਬਸ ਸਿੱਧੀ ਸੜਕ ਜਾ ਰਹੀ ਹੈ ਜੀ, ਕਦੇ ਐਂ ਨੂੰ ਚਲੇ ਗਏ, ਕਦੇ ਐਂ ਨੂੰ ਚਲੇ ਗਏ।
ਆ ਤੁਸੀਂ ਸੜਕ ਦੇਖਦੇ ਹੋ, ਜਿੱਥੇ ਸੜਕ ਮਿਲ ਗਈ ਉੱਧਰ ਹੀ ਹੋ ਜਾਂਦੇ ਹੋ, ਮਤਲਬ ਟਾਈਮ ਸਪੈਂਡ ਕਰਦੇ ਹੋ ਇਕੱਠੇ।
ਬਸ ਜੀ। ਬਸ ਹਾਂਜੀ।
ਕਿਹੜੇ ਟਾਈਮ ਮੰਨ ਕੇ ਚਲੋ ਵੀ ਗੇੜੀ ਤੇ ਜਾਂਦੇ ਹੁੰਦੇ ਹੋ?
ਟਾਈਮ ਥੋੜੀ ਫਿਕਸ ਥੋੜੀ ਹੈ ਜੀ, ਜਿੱਦਣ ਧੁੱਪ ਘੱਟ ਗਈ ਉਦਣ ਜਾਣਾ ਨਹੀਂ ਹੈਗਾ, ਜਿੱਦਣ ਧੁੱਪ ਵੱਧ ਗਈ ਉਦਣ ਜਾਣਾ ਜੀ।
ਮਤਲਬ ਓਕੇ, ਮਤਲਬ ਤੁਸੀਂ ਦੋ ਚ ਦੇਖਦੇ ਹੋ, ਤੁਸੀਂ ਸੜਕ ਦੇਖਦੇ ਹੋ, ਦੂਜੀ ਤੁਸੀਂ ਧੁੱਪ ਦੇਖਦੇ ਹੋ।
ਹੈ ਜੀ। ਉਹ ਸ਼ਾਮ ਦੇ ਟਾਈਮ ਵੀ ਜਾਈਦਾ ਜੀ।
ਸ਼ਾਮ ਦੇ ਟਾਈਮ ਵੀ ਦੇਖਦੇ। ਕੀ ਗੱਲਾਂ ਬਾਤਾਂ ਕੀ ਹੁੰਦੀਆਂ ਨੇ ਯਾਰਾਂ ਮਿੱਤਰਾਂ ਦੀ ਜਦੋਂ ਇਕੱਠੇ ਹੁੰਦੇ, ਕਿੱਦਾਂ ਦੀ ਮਹਿਫਲ ਲੱਗਦੀ ਹੈ?
ਦੱਸਣ ਦੀਆਂ ਥੋੜੀ ਹੁੰਦੀ ਜੀ।
ਕੋਈ ਮਿੱਠੀ ਮਿੱਠੀ ਜਿਹੀ ਸੁਣਾ ਦੇ ਕੋਈ ਗੱਲਬਾਤ, ਕੋਈ ਕਿੱਸਾ ਵਾਪਰਿਆ ਹੋਵੇ ਯਾਰਾਂ ਮਿੱਤਰਾਂ ਦਾ ਕੋਈ ਇਕੱਠਿਆਂ ਦਾ।
ਮਿੱਠੀ ਬਸ ਜੀ। ਬਈ ਇੱਕ ਵਾਰੀ ਬੈਠ ਗਏ ਜੀ ਇਕੱਠੇ, ਪਰ ਇੱਕ ਦੀ ਲੱਤ ਫੜ ਲੈਣੀ, ਉਹਨੂੰ ਛੱਡਣਾ ਨਹੀਂ ਹੈਗਾ ਜੀ ਐਂਡ ਤੱਕ ਹੀ।
ਹਾਂ, ਅੱਛਾ, ਕੈਂਚੀ ਪੂਰੀ ਲਾ ਲੈਂਦੇ ਹੋ।
ਪੂਰੀ।
ਠੀਕ ਹੈ, ਠੀਕ ਹੈ। ਉਧਰ ਮੈਨੂੰ ਲੱਗਦਾ ਕਿਸੇ ਦਾ ਫੋਨ ਆ ਗਿਆ ਓਏ। ਹਾਂ, ਲਾਡੋ ਪਾਇਆ ਹੋਇਆ ਸੀ ਹੈਂ।
ਇਹ ਤਾਂ।
ਨਾ ਜਨਾਬ।
ਆ ਲਾਡੋ ਦਾ ਫੋਨ ਤੂੰ ਚੱਕੀ ਜਾਂਦਾ ਹੈ। ਚਲੋ ਚੰਗੀ ਗੱਲ ਹੈ, ਵਧੀਆ ਲੱਗਿਆ ਜੱਟਾ ਗੱਲਬਾਤ ਕਰਕੇ, ਮਿਹਰਬਾਨੀ। ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦਾ ਹੋ ਕੈਮਰੇ ਤੇ ਆਪਣੇ ਪਰਿਵਾਰ ਨੂੰ, ਕਿਸੇ ਹੋਰ ਮੈਂਬਰ ਨੂੰ ਜੀ?
ਬਸ ਜਿੰਦਾ ਰਹੋ ਬਸ ਸਾਰੇ।
ਉਹ ਜਿੰਦਾ ਤਾਂ ਸਾਰੇ ਹੀ ਨੇ, ਜਿੰਦਾਬਾਦ ਰਹਿਣ ਸਾਰੇ।
ਬਸ ਜਿੰਦਾ ਰਹੋਗੇ ਤਾਂ ਹੀ ਸਾਰਾ ਕੁਝ ਮਿਲ ਜਾਏਗਾ ਜੀ।
ਵਾਹ ਵਾਹ, ਬਿਲਕੁਲ ਬਿਲਕੁਲ। ਜ਼ਿੰਦਗੀ ਨੂੰ ਜੋ ਇੰਜੋਏ ਕਰੋ, ਹਾਸਾ ਖੇਡਾ ਇਹੀ ਜ਼ਿੰਦਗੀ ਨੂੰ ਜਿੰਦਾਬਾਦ ਰਹਿਣ ਤੋਂ। ਬਹੁਤ ਬਹੁਤ ਸ਼ੁਕਰੀਆ ਜੱਟਾ, thank you, thank you, ਮਿਹਰਬਾਨੀ।